ਤੁਹਾਡੇ ਜਿਉਂਦੇ ਜੀ ਤੁਹਾਡੇ ਮਾਂ ਪਿਓ ਦੁਖੀ ਰਹਿ ਗਏ ਨਾ ਕਿਸੇ ਵੀ ਗੱਲੋਂ। ਮੈਂ ਐਵੇਂ ਫਾਲਤੂ ਇੱਥੇ ਭੌਂਕੀ ਜਾਂਦਾ ਪਿਆ ਚੈਨਲ ਤੇ ਆ ਕੇ, ਇਸ ਤੋਂ ਉੱਤੇ ਕੀ ਤੁਹਾਨੂੰ ਕੋਈ ਕਰ ਲੂਗਾ? ਆਪਾਂ ਇਸ ਤੋਂ ਉੱਤੇ ਕਿਸੇ ਦਾ ਨਹੀਂ ਕਰ ਸਕਦੇ। ਫਿਰ ਸਾਰੇ ਐਕਸਪੈਕਟੇਸ਼ਨਾਂ ਹੀ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਟਰਾਈ ਕਰਕੇ ਵੇਖਿਓ, ਇਹ ਫਾਰਮੂਲਾ ਹੰਡਰਡ ਪਰਸੈਂਟ ਵਰਕ ਕਰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬੈਠਾ ਸੀ ਟੋਰਾਂਟੋ ਦੇ ਇੱਕ ਮਸ਼ਹੂਰ ਕਾਲਜ ਦੇ ਵਿੱਚ, ਆਪਦੀ ਕਲਾਸ ਲਾਉਣ ਆਇਆ ਸੀ ਅਤੇ ਮੇਰੇ ਇੱਕ ਦਿਲ 'ਚ ਨਾ ਗੱਲ ਆਉਂਦੀ ਪਈ ਸੀ ਕਿ ਇੱਦਾਂ ਕਿਉਂ ਹੁੰਦਾ ਹੈ ਕਿ ਜ਼ਿਆਦਾਤਰ ਲੋਕ ਦੁਖੀ ਰਹਿੰਦੇ ਨੇ, ਉਹਨਾਂ ਕੋਲ ਪੈਸਾ ਵੀ ਆ, ਸਾਰਾ ਕੁਝ ਹੀ ਆ, ਫਿਰ ਵੀ ਉਹ ਦੁਖੀ ਰਹਿੰਦੇ ਨੇ। ਜੋ ਮੈਨੂੰ ਲੱਗਦਾ ਵਾ, ਬਹੁਤ ਸਾਰੇ ਰੀਜ਼ਨ ਨੇ ਇਹਦੇ ਪਿੱਛੇ, ਪਰ ਸਭ ਤੋਂ ਵੱਡਾ ਰੀਜ਼ਨ ਜਿਹੜਾ ਮੈਨੂੰ ਲੱਗਦਾ ਹੈ ਉਹ ਆ ਐਕਸਪੈਕਟੇਸ਼ਨਸ। ਅੱਜ ਕੱਲ੍ਹ ਹਰੇਕ ਨੂੰ ਇੱਕ ਦੂਜੇ ਤੋਂ ਐਕਸਪੈਕਟ ਕਰਦੇ ਨੇ ਕਿ ਯਾਰ ਉਹ ਮੇਰੇ ਲਈ ਆਹ ਕਰੇਗਾ, ਹੈ ਨਾ। ਮੰਨ ਕੇ ਚੱਲੋ ਕਿ ਉਹਨੇ ਕਿਸੇ ਹੋਰ ਸ਼ਹਿਰ ਜਾਣਾ ਹੈ ਅਤੇ ਉੱਥੇ ਉਹਦਾ ਕੋਈ ਫਰੈਂਡ ਰਹਿੰਦਾ ਹੈ ਅਤੇ ਉਹ ਆਸ ਉਮੀਦ ਕਰਦਾ ਕਿ ਯਾਰ ਉਹ ਕੱਲ੍ਹ ਨੂੰ ਹੈ ਨਾ ਮੈਨੂੰ ਰੱਖ ਲੂਗਾ, ਚਾਰ ਦਿਨ ਮੈਨੂੰ ਘੁਮਾਊਗਾ ਫਿਰਾਊਗਾ। ਪਰ ਜਦੋਂ ਅਸਲ ਕਹਾਣੀ ਸਾਹਮਣੇ ਆਉਂਦੀ ਹੈ, ਉੱਥੇ ਜਾ ਕੇ ਅਗਲਾ ਉਹਨੂੰ ਪੁੱਛਦਾ ਨਹੀਂ, ਭਾਵੇਂ ਉਹ ਜਾਣ ਬੁੱਝ ਕੇ ਕਰੇ, ਭਾਵੇਂ ਜਾਂ ਉਹਦੀ ਮਜਬੂਰੀ ਆ, ਪਰ ਜਿਹੜੀ ਐਕਸਪੈਕਟੇਸ਼ਨ ਕੀਤੀ ਨਾ, ਉਹ ਬੰਦੇ ਨੂੰ ਕਿਤੇ ਨਾ ਕਿਤੇ ਹਰਟ ਕਰ ਜਾਂਦੀ ਹੈ ਅਤੇ ਬੰਦਾ ਦੁਖੀ ਹੋ ਜਾਂਦਾ ਵਾ। ਸੋ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਵਾ? ਕਿਉਂਕਿ ਜਿੰਨਾ ਮਰਜ਼ੀ ਕਹੀਏ ਯਾਰ ਐਕਸਪੈਕਟ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਪਰ ਬੰਦਾ ਫਿਰ ਹੀ ਐਕਸਪੈਕਟ ਕਰ ਹੀ ਜਾਂਦਾ ਵਾ, ਉਹਨੂੰ ਕਰਨਾ ਵੀ ਪੈਂਦਾ ਵਾ, ਐਕਸਪੈਕਟੇਸ਼ਨ ਰੋਕੀਆਂ ਨਹੀਂ ਜਾ ਸਕਦੀਆਂ। ਸੋ ਇਹਦੇ ਤੋਂ ਕਿਵੇਂ ਬਚ ਕੇ ਇੱਕ ਚੰਗੀ ਜ਼ਿੰਦਗੀ ਦੀ ਉਮੀਦ ਅਤੇ ਹਾਸੇ ਵਾਲੀ ਜ਼ਿੰਦਗੀ ਦੀ ਉਮੀਦ ਆਪਾਂ ਕਿਵੇਂ ਕਰ ਸਕਦੇ ਹਾਂ, ਮੈਂ ਉਹਦੇ ਬਾਰੇ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ। ਜੋ ਮੈਨੂੰ ਲੱਗਦਾ ਵਾ, ਐਕਸਪੈਕਟੇਸ਼ਨ ਮਾਰਨੀਆਂ ਨਹੀਂ ਚਾਹੀਦੀਆਂ, ਐਕਸਪੈਕਟੇਸ਼ਨ ਦਾ ਵੇ ਚੇਂਜ ਕਰ ਦੇਣਾ ਚਾਹੀਦਾ ਹੈ। ਜਿਵੇਂ ਮੇਰੇ ਅਕੋਰਡਿੰਗ ਮੈਨੂੰ ਇਹ ਲੱਗਦਾ ਵੀ ਐਕਸਪੈਕਟੇਸ਼ਨ ਸਿਰਫ ਮਾਂ ਪਿਓ ਤੋਂ ਰੱਖੋ, ਭੈਣ ਭਰਾ ਤੋਂ ਰੱਖੋ ਅਤੇ ਜਾਂ ਉਸ ਤੋਂ ਬਾਅਦ ਰੱਬ ਤੋਂ ਰੱਖੋ। ਇਹਨਾਂ ਤਿੰਨਾਂ ਤੋਂ ਬਿਨਾਂ ਕਿਸੇ ਵੀ ਬੰਦੇ ਤੋਂ ਐਕਸਪੈਕਟ ਨਾ ਕਰੋ ਕਿ ਉਹ ਤੁਹਾਡੇ ਆਹ ਕੰਮ ਆ ਜਾਊਗਾ, ਹੈ ਨਾ। ਇਹ ਨਹੀਂ ਆਂਦੇ ਕਿ ਯਾਰ ਅਗਲਾ ਜਾਣ ਬੁੱਝ ਕੇ ਨਹੀਂ ਕਰਦਾ, ਅਗਲੇ ਦੀ ਵੀ ਸੌ ਮਜਬੂਰੀਆਂ ਹੁੰਦੀਆਂ ਨੇ, ਪਰ ਆਪਾਂ ਮਜਬੂਰੀਆਂ ਨਹੀਂ ਸਮਝਦੇ, ਸਿਰਫ ਆਪਾਂ ਆਪਦਾ ਦੇਖਦੇ ਹਾਂ ਕਿ ਯਾਰ ਉਹਨੇ ਮੇਰਾ ਇਹ ਕੰਮ ਨਹੀਂ ਕੀਤਾ ਅਤੇ ਆਪਾਂ ਉਸ ਬੰਦੇ ਪ੍ਰਤੀ ਨਾ ਆਪਦੇ ਦਿਲ 'ਚ ਨਫ਼ਰਤ ਪਾ ਲੈਂਦੇ ਹਾਂ, ਆਪਾਂ ਨੂੰ ਉਹ ਬੰਦਾ ਮਾੜਾ ਲੱਗਣ ਲੱਗ ਜਾਂਦਾ ਵਾ। ਜੇ ਤਾਂ ਬੰਦਾ ਉਹ ਆਪਣੀ ਐਕਸਪੈਕਟੇਸ਼ਨ ਪੂਰੀਆਂ ਕਰ ਦਿੰਦਾ ਵਾ, ਫਿਰ ਤਾਂ ਆਪਣੇ ਰੱਬ ਬਣ ਜਾਂਦਾ ਵਾ, ਪਰ ਜੇ ਨਹੀਂ ਨਾ ਪੂਰੀ ਕਰਦਾ ਤਾਂ ਫਿਰ ਆਪਾਂ ਹਰਟ ਹੁੰਦੇ ਹਾਂ, ਨਾਲ ਨਫ਼ਰਤ ਪੈਦਾ ਕਰ ਦਿੰਦੇ ਹਾਂ, ਉਹ ਅਗਲੇ ਨੂੰ ਮਾੜਾ ਬਣਾ ਦਿੰਦੇ ਹਾਂ ਆਪਾਂ। ਫਿਰ ਆਪਾਂ ਲੋਕਾਂ 'ਚ ਭੰਡਣ ਲੱਗ ਪੈਂਦੇ ਹਾਂ ਕਿ ਯਾਰ ਫਲਾਣਾ ਤਾਂ ਮਾੜਾ ਵਾ, ਆਪਾਂ ਉਹਦੀ ਮਜਬੂਰੀ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਜਦੋਂ ਤੱਕ ਮੈਨੂੰ ਲੱਗਦਾ ਨਾ, ਜਦੋਂ ਕੋਈ ਐਕਸਪੈਕਟੇਸ਼ਨ ਟੁੱਟਦੀ ਆ, ਮੈਂ ਆਹੀ ਸੁਣਿਆ ਵਾ ਕਿ ਯਾਰ ਇਹਦੇ 'ਚ ਅਗਲੇ ਦੀ ਗਲਤੀ ਹੁੰਦੀ ਹੈ, ਪਰ ਮੈਨੂੰ ਲੱਗਦਾ ਵੀ ਜਿਹੜਾ ਬੰਦਾ ਐਕਸਪੈਕਟ ਕਰਦਾ ਨਾ, ਗਲਤੀ ਆਉਂਦੀ ਆ। ਇਹਦੇ ਤੋਂ ਬਚਣ ਲਈ ਪਤਾ ਕੀ ਕਰਨਾ ਸ਼ੁਰੂ ਕਰ ਦਿਉ? ਐਕਸਪੈਕਟ ਖੁਦ ਤੋਂ ਕਰਨਾ ਸ਼ੁਰੂ ਕਰ ਦਿਉ। ਜੇ ਤੁਸੀਂ ਖੁਦ ਤੋਂ ਕੁਝ ਐਕਸਪੈਕਟ ਕਰੋਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਐਕਸਪੈਕਟੇਸ਼ਨਾਂ ਨੂੰ ਪੂਰੀਆਂ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦਾ ਵਾ, ਇਹਦੇ 'ਚ ਤੋੜਨ ਵਾਲੇ ਦੀ ਕੋਈ ਗਲਤੀ ਨਹੀਂ ਹੁੰਦੀ। ਮੰਨ ਕੇ ਚਲੋ ਤੁਸੀਂ ਜਿੰਮ ਹੀ ਜਾਂਦੇ ਹੋ, ਤੁਸੀਂ ਆਪਦੇ ਆਪ ਨੂੰ ਐਕਸਪੈਕਟ ਕਰੋ ਕਿ ਮੈਂ ਤੀਹ ਦਿਨ ਲਗਾਤਾਰ ਜਿੰਮ ਜਾਊਂਗਾ, ਇੱਕ ਦਿਨ ਤੁਹਾਡੇ ਤੋਂ ਪੱਕਾ ਮਿਸ ਹੋਵੇਗਾ ਹੀ ਹੋਵੇਗਾ। ਜਿਹੜਾ ਬਾਹਲਾ ਜ਼ਿਆਦਾ ਸਮੇਂ ਦਾ ਪਾਬੰਦ ਆ, ਜਿਹਨੂੰ ਪਤਾ ਵਾ ਮੈਂ ਕੁਝ ਕਰਨਾ ਵਾ, ਜਿਹਨੂੰ ਵਾਕਈ ਪਤਾ ਮੈਂ ਆਪਦੀ ਐਕਸਪੈਕਟੇਸ਼ਨ ਪੂਰੀ ਕਰਨੀ ਆ, ਸਿਰਫ ਉਹੀ ਬੰਦਾ ਰੋਜ਼ ਜਾ ਸਕੇਗਾ। ਬਾਕੀ ਬੰਦਾ ਇੱਕ ਦਿਨ ਜਾ ਕੇ ਦੂਜੇ ਦਿਨ ਨਾ ਜਾਊਗਾ ਜਾਂ ਮਹੀਨਾ ਜਾ ਕੇ ਫਿਰ ਨਾ ਜਾਊਗਾ। ਬਹੁਤ ਹੀ ਔਖਾ ਹੈ ਲਗਾਤਾਰ ਕੋਈ ਵੀ ਕੰਮ ਕਰਨਾ। ਸੋ ਐਕਸਪੈਕਟ ਆਪਦੇ ਆਪ ਤੋਂ ਕਰੋ। ਜੇ ਤੁਸੀਂ ਆਪਦੇ ਆਪ ਤੋਂ ਕਰੋਗੇ ਨਾ, ਭਾਵੇਂ ਤੁਹਾਡੇ ਕੋਲ ਚੀਜ਼ ਪੂਰੀ ਨਾ ਵੀ ਨਾ ਹੋਈ, ਚਲੋ ਇੱਕ ਤੁਹਾਨੂੰ ਇਹ ਫਾਇਦਾ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜੂ ਯਾਰ ਅਗਲੇ ਦੀ ਵੀ ਕੋਈ ਗਲਤੀ ਨਹੀਂ ਹੁੰਦੀ, ਕਈ ਵਾਰ ਐਕਸਪੈਕਟੇਸ਼ਨਾਂ ਨਹੀਂ ਪੂਰੀਆਂ ਹੁੰਦੀਆਂ, ਕਿਉਂਕਿ ਬੰਦਾ ਨਾ ਬਹੁਤ ਹੀ ਜ਼ਿਆਦਾ ਉੱਚੀ ਐਕਸਪੈਕਟੇਸ਼ਨਾਂ ਰੱਖ ਲੈਂਦਾ ਵਾ ਜੋ ਸਮਝੋਂ ਬਾਹਰ ਹੁੰਦੀਆਂ ਨੇ, ਕਿਉਂਕਿ ਆਪਾਂ ਨੂੰ ਇੰਨੀ ਜਦੋਂ ਮੱਤ ਨਹੀਂ ਹੁੰਦੀ ਆ, ਕਿਉਂਕਿ ਨਵੇਂ ਨਵੇਂ ਜਵਾਨ ਹੋਏ ਆ, ਮੇਰੀ ਉਮਰ ਦੇ ਮੁੰਡੇ ਨੇ, ਉਹਨਾਂ ਨੂੰ ਨਹੀਂ ਪਤਾ ਯਾਰ ਐਕਸਪੈਕਟੇਸ਼ਨ ਵੀ ਕਿ ਹੈ ਨਾ ਇੱਕ ਲਿਮਟ ਹੁੰਦੀ ਹੈ ਕਿੱਦਾਂ ਦੀ ਰੱਖਣੀ ਚਾਹੀਦੀ ਆ। ਪਰ ਆਪਦੇ ਤੋਂ ਵੱਡੀਆਂ ਐਕਸਪੈਕਟੇਸ਼ਨਾਂ ਰੱਖ ਕੇ ਆਪਾਂ ਉਮੀਦ ਕਰਦੇ ਹਾਂ ਕਿ ਆਪਣਾ ਸਾਰਾ ਕੁਝ ਸਹੀ ਹੋ ਜਾਊਗਾ, ਉਹ ਕਿਤੇ ਨਾ ਕਿਤੇ ਚੀਜ਼ ਗਲਤ ਆ। ਪਰ ਜਦੋਂ ਤੁਸੀਂ ਖੁਦ ਤੋਂ ਐਕਸਪੈਕਟ ਕਰੋਗੇ ਨਾ, ਫਿਰ ਤੁਹਾਨੂੰ ਇੱਕ ਦੌੜ ਜਿਹੀ ਲੱਗ ਜੂ ਕਿ ਯਾਰ ਮੈਂ ਪੂਰੀ ਕਰਨੀ ਆ ਅਤੇ ਕਰਨੀ ਆ, ਮੈਂ ਖੁਦ ਨਾਲ ਵਾਅਦਾ ਕੀਤਾ ਵਾ। ਅਤੇ ਤੁਹਾਨੂੰ ਉਹ ਐਕਸਪੈਕਟੇਸ਼ਨ ਜਦੋਂ ਨਾ ਪੂਰੀ ਹੋ ਜੂਗੀ ਨਾ, ਤਾਂ ਤੁਹਾਨੂੰ ਖੁਸ਼ੀ ਮਿਲੂਗੀ, ਅਤੇ ਜਿਹੜੀ ਉਹ ਖੁਸ਼ੀ ਮਿਲੂਗੀ ਨਾ, ਉਹ ਤੁਹਾਨੂੰ ਇੰਨਾ ਖੁਸ਼ ਕਰ ਦੂਗੀ, ਜੇ ਤੁਹਾਡੀ ਮਾੜੇ ਮੋਟਾ ਕਿਸੇ ਨੇ ਦਿਲ ਵੀ ਤੋੜਤਾ ਨਾ, ਤੁਹਾਨੂੰ ਫੀਲ ਨਹੀਂ ਹੋਊਗਾ। ਉਹ ਜਿੰਨੇ ਮਰਜ਼ੀ ਕੋਈ ਦੂਜਾ ਬੰਦਾ ਤੁਹਾਡੇ ਐਕਸਪੈਕਟੇਸ਼ਨਾਂ ਪੂਰੀਆਂ ਕਰ ਦੇ, ਪਰ ਤੁਹਾਨੂੰ ਉਹ ਖੁਸ਼ੀ ਨਹੀਂ ਜੀ ਮਿਲਦੀ। ਕਦੇ ਟਰਾਈ ਕਰਕੇ ਵੇਖਿਓ ਮੇਰੀ ਇਹ ਕਹੀ ਗੱਲ ਨੂੰ। ਕੋਈ ਵੀ ਚੀਜ਼ ਯਾਰ, ਮੰਨ ਕੇ ਚਲੋ ਤੁਸੀਂ ਕਹਿਣਾ ਮੈਂ ਯੂਟਿਊਬ ਚੈਨਲ ਕਰਨਾ ਵਾ, ਜੇ ਮੈਂ ਆਪਦੇ ਮਾਂ ਪਿਓ ਦੀ ਨਾ ਹੈਲਪ ਕਰਿਆ ਕਰਨੀ ਹੈ, ਖੇਤੀਬਾੜੀ 'ਚ ਹੈਲਪ ਹੈਲਪ ਕਰਾਇਆ ਕਰਨੀ ਆ ਜਾਂ ਦੁਕਾਨ 'ਤੇ ਹੈਲਪ ਕਰਾਇਆ ਕਰਨੀ ਹੈ ਨਾ, ਤੁਸੀਂ ਸ਼ੁਰੂ ਕਰ ਦਿਓ ਹੈ ਨਾ। ਤੁਸੀਂ ਵੇਖੋਗੇ ਦਿੱਕਤਾਂ ਆਉਣਗੀਆਂ, ਜਦੋਂ ਕੋਈ ਵੀ ਆਪਾਂ ਕੰਮ ਕਰਦੇ ਨਾ, ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਜੇ ਤੁਸੀਂ ਉਹਨਾਂ ਨਾਲ ਹੈ ਨਾ ਸਹੀ ਤਰੀਕੇ ਨਾਲ ਉਹਨਾਂ ਨੂੰ ਸੁਲਝਾ ਕੇ ਆਪਦੇ ਕੰਮ 'ਤੇ ਲੱਗੇ ਰਹਿਣਾ, ਤਾਂ ਤੁਹਾਡੇ ਵਰਗਾ ਬੰਦਾ ਕੋਈ ਨਹੀਂ। ਫਿਰ ਉਹ ਜਿਹੜੀ ਐਕਸਪੈਕਟੇਸ਼ਨ ਜਿਹੜੀ ਤੁਸੀਂ ਪੂਰੀ ਕਰਦੇ ਹੋ ਨਾ, ਬਈ ਜਿਹੜੀ ਖੁਸ਼ੀ ਮਿਲਦੀ ਹੈ ਨਾ, ਉਹ ਮੈਨੂੰ ਪਤਾ ਬਈ ਮੈਂ ਇੱਕ ਦੋ ਚੀਜ਼ਾਂ ਵਰਤ ਕੇ ਵੇਖੀਆਂ ਨੇ ਹੈ ਨਾ, ਅਪਲਾਈ ਕਰਕੇ। ਪਹਿਲਾਂ ਮੈਂ ਆਪਦੇ ਆਪ 'ਤੇ ਵੇਖਣਾ ਨਾ ਕਿ ਵਾਕਈ ਯਾਰ ਇਹ ਚੀਜ਼ ਰਿਜ਼ਲਟ ਦਿੰਦੀ ਹੈ ਕਿ ਮੈਂ ਐਵੇਂ ਫਾਲਤੂ ਇੱਥੇ ਭੌਂਕੀ ਜਾਂਦਾ ਪਿਆ ਚੈਨਲ 'ਤੇ ਆ ਕੇ ਹੈ ਨਾ, ਮੈਨੂੰ ਆਪ ਨੂੰ ਕੋਈ ਨੌਲੇਜ ਨਹੀਂ ਹੈਗੀ। ਮੈਂ ਬਈ ਟਰਾਈ ਕੀਤੀਆਂ ਨੇ, ਬਹੁਤ ਸਾਰਾ ਕੰਟੈਂਟ ਆ ਬੋਲਣ ਨੂੰ ਯੂਟਿਊਬ 'ਤੇ, ਪਰ ਮੈਂ ਉਹ ਉਹ ਚੀਜ਼ਾਂ ਨਹੀਂ ਬੋਲਦਾ। ਮੈਨੂੰ ਹੁੰਦਾ ਕਿ ਯਾਰ ਮੈਂ ਉਹੀ ਬੋਲਾਂ ਹੈ ਨਾ ਜੋ ਮੈਂ ਆਪ ਮਹਿਸੂਸ ਕੀਤੀਆਂ ਨੇ, ਦਿਲੋਂ ਬੋਲਾਂ। ਮੈਂ ਕੋਈ ਸਕ੍ਰਿਪਟ ਲਿਖ ਕੇ ਨਹੀਂ ਬੋਲਦਾ। ਅੱਜ ਮੈਨੂੰ ਕੋਈ ਖਿਆਲ ਰਾਹ 'ਚ ਦੋ ਘੰਟੇ ਦੀ ਆਪਣਾ ਬੱਸ 'ਤੇ ਟਰੈਵਲ ਕੀਤਾ ਮੈਂ, ਅਤੇ ਮੇਰੇ ਦਿਲ 'ਚ ਖਿਆਲ ਆਇਆ ਕਿ ਮੈਂ ਐਕਸਪੈਕਟੇਸ਼ਨ ਬਾਰੇ ਆਪਦੀ ਰਾਏ ਜ਼ਰੂਰ ਆਪਦੇ ਯਾਰਾਂ ਦੋਸਤਾਂ ਦੇ ਵਿੱਚ ਰੱਖਾਂ, ਜਿਹੜੇ ਮੇਰੇ ਮੇਰੇ ਵੀਰ ਮੈਨੂੰ ਫੋਲੋ ਕਰਦੇ ਨੇ ਜਾਂ ਜਿਹੜੇ ਵੀ ਮੇਰੀ ਵੀਡੀਓ ਵੇਖਦੇ ਪਏ ਨੇ, ਉਹ ਵੱਧ ਤੋਂ ਵੱਧ ਫਾਇਦਾ ਉਠਾ ਸਕਣ ਮੇਰੀ ਇਸ ਵੀਡੀਓ ਤੋਂ। ਜਦੋਂ ਤੁਸੀਂ ਦੁਖੀ ਰਹਿੰਦੇ ਹੋ ਨਾ, ਸਾਰੀਆਂ ਚੀਜ਼ਾਂ ਹੀ ਤੁਹਾਡੇ ਨਾਲ ਗਲਤ ਹੋਣੀਆਂ ਸ਼ੁਰੂ ਕਰ ਦਿੰਦੀਆਂ ਨੇ। ਤੁਸੀਂ ਜਿੱਥੇ ਮਰਜ਼ੀ ਜਾਂਦੇ ਹੋ ਹੈ ਨਾ, ਤੁਹਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਤਾਂ ਕਰਕੇ ਕਿ ਤੁਹਾਡਾ ਮੂਡ ਪਹਿਲਾਂ ਹੀ ਆਫ ਹੋ ਜਾਂਦਾ ਵਾ। ਐਕਸਪੈਕਟ ਕਰੋ ਆਪਦੇ ਮਾਂ ਪਿਓ ਤੋਂ ਕਰੋ ਹੈ ਨਾ, ਹੋਰ ਕਿਸੇ ਤੋਂ ਐਕਸਪੈਕਟ ਨਾ ਕਰੋ, ਕਿਉਂਕਿ ਅੱਜ ਕੱਲ੍ਹ ਵੇਖਿਆ ਵਾ ਮਾਂ ਪਿਓ ਇੰਨਾ ਬੱਚੇ ਦਾ ਕਰਦੇ ਨੇ ਹੈ ਨਾ, ਜਦੋਂ ਬੱਚਾ ਆਪਦੀ ਜਵਾਨੀ 'ਚ ਆ ਜਾਂਦਾ ਵਾ, ਫਿਰ ਮਾਂ ਪਿਓ ਉਹਨਾਂ ਤੋਂ ਐਕਸਪੈਕਟ ਕਰਦੇ ਨੇ ਅਤੇ ਬੱਚੇ ਪੂਰੀਆਂ ਨਹੀਂ ਕਰਦੇ। ਦੇਖੋ ਬੱਚੇ ਨਹੀਂ ਪੂਰੀਆਂ ਕਰਦੇ ਪਏ ਆਪਣੇ ਮਾਂ ਪਿਓ ਦੇ ਅੱਜ ਕੱਲ੍ਹ ਤੇ, ਅਤੇ ਤੁਸੀਂ ਉਮੀਦ ਹੋਰਾਂ ਤੋਂ ਲਾਈ ਬੈਠੇ ਹੋ ਨਾ। ਆਪਾਂ ਹੋਰਾਂ ਲਈ ਕੀਤਾ ਹੀ ਕੀ ਆ ਯਾਰ, ਮੈਨੂੰ ਇਹ ਦੱਸ ਦਿਓ। ਮਾਂ ਪਿਓ ਨੇ ਸਾਰੀ ਜ਼ਿੰਦਗੀ ਲਾ ਤੀ ਬਈ ਆਪ ਨੂੰ ਪਾਲਣ 'ਤੇ, ਪੜ੍ਹਾਉਣ 'ਤੇ। ਜਿਹੜੀ ਮਾਂ ਹੁੰਦੀ ਹੈ ਨਾ, ਉਹਨੇ ਸਾਰੇ ਕੰਮ ਛੱਡ ਕੇ ਤੁਹਾਨੂੰ ਪਾਲਿਆ ਹੈ ਨਾ। ਇਸ ਤੋਂ ਉੱਤੇ ਕੀ ਤੁਹਾਨੂੰ ਕੋਈ ਕਰ ਲੂਗਾ? ਆਪਾਂ ਇਸ ਤੋਂ ਉੱਤੇ ਕਿਸੇ ਦਾ ਨਹੀਂ ਕਰ ਸਕਦੇ ਜਿੰਨਾ ਆਪਣਾ ਮਾਂ ਨੇ ਆਪਣਾ ਕੀਤਾ ਵਾ, ਪਰ ਫਿਰ ਵੀ ਆਪਾਂ ਉਹਨਾਂ ਨੂੰ ਇੱਕ ਖੁਸ਼ੀ ਨਹੀਂ ਦੇ ਸਕਦੇ ਯਾਰ। ਜੇ ਤੁਹਾਨੂੰ ਕੋਈ ਚੀਜ਼ ਜਰਨੀ ਪੈਂਦੀ ਆ ਨਾ, ਤਾਂ ਜਰ ਲਓ ਆਪਦੇ ਮਾਂ ਪਿਓ ਕਰਕੇ, ਕਿਉਂਕਿ ਉਹਨਾਂ ਤੁਹਾਨੂੰ ਬਹੁਤ ਕੁਝ ਦਿੱਤਾ ਹੋਇਆ ਵਾ। ਸੋ ਮੇਰੀਆਂ ਗੱਲਾਂ ਕੌੜੀਆਂ ਲੱਗਣਗੀਆਂ, ਕੁਝ ਬੇਫਾਲਤੂ ਵੀ ਲੱਗਣਗੀਆਂ ਅਤੇ ਚੰਗੀਆਂ ਚੀਜ਼ਾਂ ਦਾ ਮੈਨੂੰ ਪਤਾ ਵਾ ਕੋਈ ਧਿਆਨ ਨਾਲ ਸੁਣਦਾ ਨਹੀਂ, ਚਲੋ ਕੋਈ ਗੱਲ ਨਹੀਂ, ਪਰ ਜਿਹੜੀ ਵੀ ਮੇਰੀ ਵੀਡੀਓ ਸੁਣੂਗਾ, ਮੈਨੂੰ ਇਹ ਉਮੀਦ ਆ ਕਿ ਉਹ ਆਪਦੀ ਜ਼ਿੰਦਗੀ 'ਚ ਕੁਝ ਨਾ ਕੁਝ ਚੇਂਜ ਲੈ ਕੇ ਆਊਗਾ।
ਕਿਉਂਕਿ ਚੇਂਜ ਲਿਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਆਪਦੇ ਮਾਂ ਪਿਓ ਲਈ ਜ਼ਿੰਦਗੀ ਜੀਵੋ ਯਾਰ, ਕਿਉਂ ਲੋਕਾਂ ਦੀ ਐਕਸਪੈਕਟੇਸ਼ਨਾਂ 'ਤੇ ਬੈਠੇ ਹੋਏ ਹੋ? ਮਾਂ ਪਿਓ ਤੋਂ ਐਕਸਪੈਕਟੇਸ਼ਨਾਂ ਰੱਖੋ ਜਾਂ ਤੁਹਾਨੂੰ ਜਿਹੜੀ ਐਕਸਪੈਕਟੇਸ਼ਨ ਤੁਹਾਡੇ ਮਾਂ ਪਿਓ ਨੇ ਤੁਹਾਡੇ ਤੋਂ ਰੱਖੀਆਂ ਨੇ ਉਹ ਪੂਰੀਆਂ ਕਰੋ, ਬਾਕੀ ਸਾਰੀਆਂ ਛੱਡ ਦਿਓ, ਆਪਦੇ ਆਪ ਤੋਂ ਐਕਸਪੈਕਟ ਕਰੋ, ਉਹਨਾਂ ਨੂੰ ਪੂਰੀਆਂ ਕਰੋ ਅਤੇ ਖੁਸ਼ ਰਹੋ। ਜੇ ਤੁਸੀਂ ਖੁਸ਼ ਰਹੋਗੇ ਨਾ, ਤੁਹਾਡੇ ਵੱਲ ਵੇਖ ਕੇ ਤੁਹਾਡੇ ਮਾਂ ਪਿਓ ਖੁਸ਼ ਰਹਿਣਗੇ, ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਪਰ ਜੇ ਤੁਹਾਡੇ ਜਿਉਂਦੇ ਜੀ ਤੁਹਾਡੇ ਮਾਂ ਪਿਓ ਦੁਖੀ ਰਹਿ ਗਏ ਨਾ ਕਿਸੇ ਵੀ ਗੱਲੋਂ, ਚਲੋ ਬਹੁਤ ਕੁਝ ਸਮਾਜ 'ਚ ਚੀਜ਼ਾਂ ਨੇ, ਆਪਾਂ ਉਹਨਾਂ ਨੂੰ ਖੁਸ਼ ਨਹੀਂ ਰੱਖ ਸਕਦੇ, ਪਰ ਆਪਦੇ ਵੱਲੋਂ ਟਰਾਈ ਕਰੋ ਕਿ ਉਹਨਾਂ ਨੂੰ ਖੁਸ਼ ਰੱਖੋ। ਜੇ ਤੁਸੀਂ ਉਹਨਾਂ ਨੂੰ ਖੁਸ਼ ਰੱਖ ਲਿਆ ਨਾ, ਫਿਰ ਸਾਰੇ ਐਕਸਪੈਕਟੇਸ਼ਨਾਂ ਹੀ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ ਬਈ। ਟਰਾਈ ਕਰਕੇ ਵੇਖਿਓ, ਇਹ ਫਾਰਮੂਲਾ ਹੰਡਰਡ ਪਰਸੈਂਟ ਵਰਕ ਕਰਦਾ ਏ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਧੰਨਵਾਦ ਜੀ ਤੁਹਾਡਾ।